ਬਟਾਲਾ ਬੰਗਰ ਚੌਂਕੇ ਦੇ ਵਿੱਚ ਬਲਾਸਟ ਜਿਸ ਨਾਲ ਪੂਰਾ ਪਿੰਡ ਬਟਾਲਾ ਬੰਗਰ ਦਾ ਸਹਮ ਗਿਆ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਪਿੰਡ ਜਿਹੜਾ ਵਾ ਇਸ ਟਾਈਮ ਜਿਹੜਾ ਵਾ ਉਹ ਰੋਡ ਦੇ ਉੱਪਰ ਆ ਚੁੱਕਾ ਵਾ ਡਰ ਦਾ ਮਾਹੌਲ ਜਿਹੜਾ ਪੈਦਾ ਹੋ ਚੁੱਕਾ ਹੈ ਪਿੰਡ ਵਿੱਚ ਦੇਖੋ ਸਾਰਾ ਪਿੰਡ ਜਿਹੜਾ ਵਾ ਉਹ ਰਾਤ ਨੂੰ ਸੜਕ ਦੇ ਉੱਤੇ ਆ ਗਿਆ ਹੈ ਬੀਟੀ ਰਾਤਗੁਰਦਸਪੁਰ ਦੇ ਸਰਹੱਦੀ ਕਸਬਾ ਥਾਣਾ ਕਾਲਾਨੌਰ ਅੰਦਰ ਪੈਂਦੀ 33 ਚੌਕੀ ਬਟਾਲਾ ਬੰਗਰ ਤੇ ਬਲਾਸਟ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ ਜਿਸ ਨੂੰ ਲੈ ਕੇ ਲੱਖ ਦੇ ਲੋਕਾਂ ਵਿੱਚ دہشت ਪਾਈ ਜਾ ਰਹੀ ਹੈ ਇਸ ਮਾਮਲੇ ਵਿੱਚ ਐਸਐਸਪੀ ਗੁਰਦਾਸਪੁਰ ਹਰੀਸ਼ ਦੱਮਾ ਨੇ ਕਿਹਾ ਕਿ ਜੋ ਰਸਤੀ ਖੜਾ ਕੋ ਐਸ ਤੋਂ ਸਿਰਫ ਪੁਲਿਸ ਚੌਕੀ ਦੇ ਦਰਵਾਜ਼ੇ ਦਾ ਸ਼ੀਸ਼ਾ ਟੁੱਟਣ ਨਾਲ ਆਵਾਜ਼ ਆਈ ਸੀ ਪਰ ਫਿਰ ਵੀ ਪੁਲਿਸ ਵੱਲੋਂ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਪਿੰਡ ਮਟਾਲਾ ਪਗਰ ਵਿੱਚ ਬਹੁਤ ਜ਼ੋਰ ਦੀ ਇੱਕ ਆਵਾਜ਼ ਸੁਣਾਈ ਜਿਹੜੀ ਦਿੱਤੀ ਗਈ ਜਿਸ ਵਿੱਚ ਇੱਕ ਪੁੱਛ ਗਏ ਦਾ ਨਾਮ ਉਸ ਆਵਾਜ਼ ਬਾਰੇ ਜਿਹੜਾ ਦੱਸ ਦਿੱਤਾ ਗਿਆ ਜਿਸ ਵਿੱਚ ਜਰ ਡਿਪੀ ਸਾਹਿਬ ਐਸਐਸਪੀ ਸਾਹਿਬ ਜਿਹੜੇ ਇਥੇ ਮੌਕੇ ਤੇ ਪਹੁੰਚੇ ਸੀ ਦੇਖਣ ਤੋਂ ਬਾਅਦ ਅੱਜ ਸ਼ਰਮੀਨ ਕਰਦ ਬਾਅਦ ਕੋਈ ਚੀਜ਼ ਮਿਲ ਨਹੀਂ ਈ ਹੈ ਬਾਕੀ ਕੁਝ ਨੇ ਸ਼ਵਾਸ਼ ਦਿੱਤਾ ਹੈ ਕਿ ਜਿੱਦਾਂ ਵੀ ਸਭ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਸਾਡੇ ਜਿਹੜਾ ਦੱਸ ਦਵਾਂਗੇ ਤੇ ਐਸਐਸਪੀ ਸਾਹਿਬ ਉਹ ਜਿਹੜੇ ਚਲੇ ਗਏ ਨੇ ਤੇ ਆਪਣੇ ਲਗਭਗ ਜਿਹੜੀ ਡਿਊਟੀ ਲੈ ਚੁੱਕੇ ਨੇ ਕਿ ਤੁਸੀਂ ਫੇਰ ਵੀ ਅਪੀ ਸਰਚ ਕਰੋ ਜੇ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤੇ ਮੈਨੂੰ ਦੱਸੋ ਤੇ ਪਿੰਡ ਵਾਲੇ ਵੀ ਕੀ ਆ ਬਾਕੀ ਜੇ ਤੁਹਾਨੂੰ ਕੋਈ ਇੰਦਾ ਦੀ ਕੋਈ ਚੀਜ਼ ਲੱਭਦੀ ਤੁਸੀਂ ਸਾਨੂੰ ਵੀ ਦੱਸਿਓ ਤਾਂ ਇੱਥੇ ਲੋਕਲ ਨੇ ਕਾਲ ਕਰਕੇ ਵਿਐਸਟੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਆਫੀਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ ਉਹ ਉੱਥੇ ਪਹੁੰਚ ਗਏ ਤਾਂ ਸੋ ਉਹਨਾਂ ਨੇ ਆ ਕੇ ਇੱਥੇ ਨਿਰੀਖਣ ਹੈ ਬੇਸਿਕਲੀ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਜਦੋਂ ਇੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਲਿਗੀ ਹੋਈ ਸੀ ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਤੇ ਇਸ ਤਰ੍ਹਾਂ ਦੇ ਹਾਲਾਤ ਇਹ ਨਹੀਂ ਬਿਆਨ ਕਰਦੇ ਕਿ ਕੋਈ ਜਿਹੜਾ ਕਿ ਇੱਥੇ ਮੌਕਾ ਹੈ ਇਸ ਤਰ੍ਹਾਂ ਦੀ ਕੋਈ ਚੀਜ਼ ਹੋਈ ਹੋ ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂਗੇ ਕਈ ਵਾਰੀ ਇਹ ਹੁੰਦਾ ਹੈ ਕਿ ਇੱਕ ਇੱਥੇ ਕੋਈ ਕਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਜਿਹੜਾ ਹੈ ਸਿਮਲਰ ਕਾਈਂਡ ਆਫ ਸਕੈਅਰ ਮੌਂਗਰੀ ਵੀ ਹੋ ਜਾਂਦੀ ਹੈ ਕਿ ਆ ਡਰ ਦਾ ਜਿਹੜਾ ਉਹ ਵਿਸ਼ਾ ਬਣ ਜਾਂਦਾ ਹੈ ਤੋਂ ਹਾਈਵੇ ਵੀ ਇੱਥੇ ਨਜ਼ਦੀਕ ਹੈ ਕਈ ਵਾਰ ਤਾਂ ਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸ ਅੰਡਰਸਟੈਂਡ ਵੀ ਕੀਤਾ ਜਾਂਦਾ ਹੈ ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਡਿਲੇ ਨਹੀਂ ਕਰਦੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਜੋ ਵੀ ਚੇਂਜ ਹੋਊਗੀ ਤੁਹਾਡੇ ਸਾਹਮਣੇ ਲਿਖ ਕੇ ਆਈ ਜਾਊਗੀ ਤੇ ਜੋ ਬਣਦੀ ਜਿੱਥੇ ਕਾਰਵਾਈ ਦੀ ਲੋੜ ਹੈ ਉੱਥੇ ਕਾਨੂੰਨੀ ਕਾਰਵਾਈ ਪ੍ਰੋਪਰਲੀ ਕੀਤੀ ਜਾਊਗੀ ਪਿੰਡ ਮਡਾਲਾ ਪੰਦਰ ਵਿੱਚ ਬਹੁਤ ਜ਼ੋਰ ਦੀ ਇੱਕ ਬਾਅਦ ਸੁਣਾਈ ਗਈ ਜਿੱਤੀ ਗਈ ਜਿਸ ਵਿੱਚ ਕੁਸ ਬੁਲ ਬੁਲੜਾ ਨੂੰ ਉਸ ਵਾਰੀ ਬਾਰੀ ਜਿਹੜਾ ਦੱਸ ਦਿੱਤਾ ਗਿਆ ਜਿਸ ਵਿੱਚ ਫਿਰ ਡਿਪਟੀ ਸਭ ਐਸਐਸਪੀ ਸਾਹਿਬ ਜਿਹੜੇ ਇਥੇ ਮੌਕੇ ਤੇ ਪਹੁੰਚੇ ਸੀ ਦੇਖੋ ਬਬਾ ਤਾ ਛੜ ਵੀ ਕਰਦੇ ਬਾਅਦ ਕੋਈ ਚੀਜ਼ ਮਿਲ ਨਹੀਂ ਈ ਪਾਕੀ ਕੁਸ ਨੇ ਸੁਵਾਸ਼ ਦਿੱਤਾ ਹੈ ਕਿ ਜਿੱਦਾਂ ਵੀ ਸਾਨੂੰ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਸਾਰਾ ਜਿਹੜਾ ਦੱਸ ਦਵਾਂਗੇ ਤੇ ਐਸਐਸਪੀ ਸਾਹਿਬ ਉਹ ਜਿਹੜੇ ਚਲੇ ਗਏ ਨੇ ਤੇ ਆਪਣੇ ਲਗਭਗ ਜਿਹੜੀ ਡਿਊਟੀ ਲਾ ਚੁੱਕੇ ਨੇ ਕਿ ਤੁਸੀਂ ਫਿਰ ਵੀ ਰਿਸਰਚ ਕਰੋ ਜੇ ਇਦਾਂ ਦੇ ਕੋਈ ਚੀਜ਼ ਮਿਲਦੀ ਹੈ ਤੇ ਬਿਲਕੁਸੋ ਤੇ ਪਿੰਡ ਵਾਲੇ ਵੀ ਜੇ ਆ ਬੱਕ ਜੇ ਤੁਹਾਨੂੰ ਕੋਈ ਦਾ ਕੋਈ ਚੀਜ਼ ਲੱਭ ਜੀ ਤੁਸੀਂ ਸਾਨੂੰ ਵੀ ਦੱਸਿਓ